ਤੇ ਵੇਖੋ ਸਿੱਖ ਨੇ ਆਪਣੀ ਜਾ ਜਾ ਕੇ ਪਹਿਚਾਨ ਬਣਾਈ। ਪਹਿਚਾਨ ਕੀ ਆ? ਲੜਾਈ ਝਗੜੇ ਨਾਲ ਨਹੀਂ, ਕਿਉਂਕਿ ਉਹ ਦਿੱਲੀ ਦੇ ਵਿੱਚ ਵੇਖੋ ਸਰਕਾਰ ਦੇ ਨਾਲ, ਸਰਕਾਰ ਕੋਲ ਕਿੰਨੀ ਫੋਰਸ, ਕਿੰਨੀ ਪਾਵਰ, ਕਿੰਨੇ ਸਾਧਨ ਨੇ, ਤੇ ਪਰ ਸਿੱਖਾਂ ਨੇ ਇਹ ਗੱਲ ਦੱਸ ਦਿੱਤੀ ਜਾ ਕੇ, ਗੁਰਸਿੱਖਾਂ ਨੇ, ਵੀ ਸਿੱਖ ਚਾਹੇ ਨਾ ਚਾਹੇ ਆਪਣੀ ਸਹਿਜ ਧੀਰਜ ਅਵਸਥਾ ਦੇ ਨਾਲ ਇਹ ਹਰ ਚੀਜ਼ ਨੂੰ ਫਤਿਹ, ਹਰ ਮੈਦਾਨ ਫਤਿਹ ਕਰ ਸਕਦਾ ਔਰ ਪਾਈ ਆ। ਸੋ ਇਹੀ ਕਹਾਣੀ ਹੈ ਸਾਰੀ ਜੋ ਮਹਾਰਾਜ ਦੇ ਚਾਰ ਸਾਹਿਬਜ਼ਾਦੇ ਨਾ, ਜਿਨ੍ਹਾਂ ਨੇ ਵੇਖੋ, ਜਿਨ੍ਹਾਂ ਨੇ ਇੰਨਾ ਜ਼ੁਲਮ ਅਤਿਆਚਾਰ ਝੱਲਿਆ, ਪਰ ਵੇਖੋ ਉਹਨਾਂ ਨੇ ਧਰਮ ਨਹੀਂ ਬਦਲਿਆ, ਸੀ ਨਹੀਂ ਕੀਤੀ। ਤੇ ਉਹੋ ਹੀ ਸਾਡੀਆਂ ਜਿਹੜੀਆਂ ਨੀਹਾਂ ਨੇ ਨਾ ਵਾਹਿਗੁਰੂ ਜੀ, ਉਹੋ ਹੀ ਸਾਡੀਆਂ ਨੀਹਾਂ ਇੰਨੀਆਂ ਵਾਹਿਗੁਰੂ ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਇੰਨੀਆਂ ਮਜ਼ਬੂਤ ਕਰ ਗਿਆ ਵੀ ਕੋਈ ਡੁਲਾ ਨਹੀਂ ਸਕਦਾ। ਤੇ ਇਹਨਾਂ ਦਿਨਾਂ ਦੇ ਵਿੱਚ ਜੋ ਮੈਂ ਇੱਥੇ ਦਿਨ ਵੇਖਣ ਡਿਆ, ਗੁਰੂ ਦੀ ਸਿੱਖੀ, ਸਿੱਖੀ ਦਾ ਮਤਲਬ ਕੋਈ ਕੱਟੜਪੰਥੀ ਨਹੀਂ, ਸਿੱਖੀ ਦਾ ਮਤਲਬ ਇਹ ਆ ਵੀ ਜੋ ਹਰ ਇੱਕ ਦੀ ਮਦਦ ਕਰਨ ਨੂੰ ਤਿਆਰ ਆ। ਸੋ ਉਹ ਵੇਖੋ ਉਸ ਸਿੱਖੀ ਨੇ ਦਿੱਲੀ ਦੇ ਵਿੱਚ ਐਸਾ ਮਿਸ਼ਨ ਬਣਾ ਦਿੱਤਾ ਨਾ ਵੀ ਸਤਿਕਾਰ ਇਹਨਾਂ ਦੇਸ਼ਾਂ ਦੇ ਵਿੱਚ ਵੀ ਅੱਤ ਸਤਿਕਾਰ ਸਿੱਖ ਦਾ ਬਣ ਗਿਆ ਜੇ। ਸਰਕਾਰਾਂ ਨੇ ਕੀ ਕੀਤਾ, ਕਈ ਤਰ੍ਹਾਂ ਦੀ ਚਾਲਾਂ ਚੱਲ ਚੱਲ ਕੇ ਇਹਨੂੰ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਸਮੇਂ-ਸਮੇਂ ਸਰਕਾਰਾਂ ਨੂੰ, ਤੁਹਾਨੂੰ ਸਭ ਪਤਾ ਵਾ ਵਾਹਿਗੁਰੂ ਜੀ ਆਪ ਸਿਆਣੇ ਹੋ, ਪਰ ਨਹੀਂ ਨਹੀਂ, ਮੈਂ ਇੱਕ ਵਾਰੀ ਕਿਸੇ ਨੂੰ ਗੁਰਦੁਆਰਾ ਸਾਹਿਬ 'ਚ ਕਿਹਾ ਸੀ, ਉਹ ਆਂਦੇ ਸੀ ਐਂ ਹੋ ਜਾਣਾ, ਐਂ ਹੋ ਜਾਣਾ। ਮੈਂ ਕਿਹਾ ਯਾਰ ਵਾਹਿਗੁਰੂ ਤੇ ਭਰੋਸਾ ਰੱਖੋ, ਸਾਡਾ ਗੁਰੂ ਸਮਰੱਥ ਆ, ਸਾਡੇ 'ਚ ਤਰੇੜ ਨਹੀਂ ਆਉਣੀ ਚਾਹੀਦੀ, ਗੁਰੂ ਸਮਰੱਥ ਆ। ਮਹਾਰਾਜ ਨੇ ਕਿਹਾ ਸੀ ਵੀ ਚਾਰ ਚੁਫੇਰੇ ਹੀ ਮੇਰੇ ਸਿੱਖਾਂ ਦਾ ਜਿਹੜਾ ਔਰ ਰਾਜ, ਮਤਲਬ ਉਹਨਾਂ ਦੇ ਮਿਸ਼ਨ ਦਾ ਪ੍ਰਚਾਰ ਹੋਊਗਾ, ਸੱਚ ਦਾ, ਭਲਾ ਕਰਨਾ, ਭਲਾ ਸੋਚਣਾ। ਤੇ ਵੇਖੋ ਇਹਨਾਂ ਦੇਸ਼ਾਂ ਦੇ ਵਿੱਚ ਜਿੱਥੇ ਲੋਕ ਇੰਨੇ ਭੋਲੇ ਭਾਲੇ ਨੇ, ਇੰਨੇ ਵੇਖੋ ਸਾਡੇ ਲਾਗੋਂ ਦੀ ਜਿਸ ਤਰ੍ਹਾਂ ਜਾ ਰਹੇ ਸ਼ਰੀਫ ਲੋਕ ਨੇ, ਕੋਈ ਆਪਣੇ ਮਕਸਦ ਤੇ ਜੇ ਇਹਦੇ ਵਿੱਚ ਕਿਤੇ ਭਗਤੀ ਦਾ ਕਿਣਕਾ ਆ ਜਾਵੇ ਨਾ, ਤੇ ਫਿਰ ਸੋਨੇ ਤੋਂ ਸੁਹਾਗਾ ਹੀ ਚੱਲਣਾ। ਫਿਰ ਮਹਾਰਾਜ ਦੀ ਬਾਣੀ 'ਚ ਨਾ, ਦਿਨ ਰਾਤ ਅਰਾਧੋ ਪਿਆਰੇ ਨਿਮਖ ਨਾ ਕੀਜੇ ਢਿੱਲਾ। ਫਿਰ ਇੱਥੇ ਆਣ ਕੇ ਤੇ ਵੇਖੋ ਵਾਈਬ੍ਰੇਸ਼ਨ ਵੀ ਬੜੀ ਸ਼ੁੱਧ ਆ, ਕਿਸੇ ਦਾ ਕੋਈ ਬੁਰਾ ਨਹੀਂ ਸੋਚਦਾ, ਬੁਰਾ ਨਹੀਂ ਲੋਚਦਾ, ਈਰਖਾ ਨਹੀਂ ਹੈਗੀ, ਨਫ਼ਰਤ ਨਹੀਂ ਹੈਗੀ, ਫਿਰ ਕੋਈ ਚੋਰੀ ਨਹੀਂ, ਕੋਈ ਡਕੈਤੀ ਨਹੀਂ, ਕੋਈ ਕਿਸੇ ਕਿਸਮ ਦਾ ਇੱਦਾਂ। ਤੇ ਇੱਥੇ ਤੇ ਫਿਰ ਆਨੰਦ ਹੀ ਹੋ ਰਿਹਾ। ਸੋ ਇਸ ਕਰਕੇ ਇਹ ਜੋ ਪਰਮੇਸ਼ਰ ਨੇ ਸਾਨੂੰ ਬਖਸ਼ਿਆ, ਜੋ ਸਿੱਖੀ ਸਰੂਪ ਬੱਚੇ ਬਖਸ਼ਿਆ। ਤੇ ਮੈਂ ਥੋੜ੍ਹਾ ਜਿਹਾ ਪੰਜਾਬ ਦੇ ਆਪਣੇ ਵੇਖੋ ਜਿੱਥੋਂ ਮੂਲ ਨਾਲ ਅਸੀਂ ਜੁੜੇ ਆ ਨਾ, ਪੰਜਾਬ ਦੇ ਮੈਂ ਬੱਚਿਆਂ ਨੂੰ ਵੀ ਮੈਸੇਜ ਦੇਣਾ ਚਾਹੁੰਦਾ ਵੀ ਬੱਚਿਓ ਕੁਝ ਉੱਠੋ, ਮਹਾਰਾਜ ਦੇ ਦਿਨ ਚੱਲਦੇ ਪਏ ਆ, ਇਹ ਇਤਿਹਾਸ ਨੂੰ ਪੜ੍ਹਿਆ ਕਰੋ, ਸੁਣਿਆ ਕਰੋ, ਤੁਹਾਡੇ ਕੋਲ ਮੋਬਾਈਲ ਹੈਗੇ ਨੇ, ਇਹਨਾਂ ਪੁੱਠੀਆਂ ਸਿੱਧੀਆਂ ਚੀਜ਼ਾਂ ਤੋਂ ਤੁਸੀਂ ਹਟ ਕੇ ਜਿੱਥੋਂ ਮਨ ਭਟਕਦਾ। ਤੇ ਆਹ ਵੇਖੋ ਇਹਨਾਂ ਲੋਕਾਂ ਨੇ, ਇਹ ਮੈਂ ਸੁਣਿਆ ਸੀ ਵੀ ਆਂਹਦੇ ਸਿੱਖੀ ਵੇਖਣੀ ਹੋਵੇ ਤਾਂ ਬਾਹਰਲੇ ਦੇਸ਼ ਚੱਲ ਜਾਓ, ਸਿੱਖੀ ਸੰਭਾਲ ਕੇ ਬੈਠੇ ਜੇ। ਤੇ ਮੇਰਾ ਤੇ ਮਨ ਫਿਰ ਵੈਰਾਗ 'ਚ ਵੀ ਆ ਗਿਆ ਵੀ ਯਾਰ ਸਿੱਖੀ ਤੇ ਆਹ ਸੰਭਾਲ ਕੇ ਬੈਠੇ ਆ, ਸਾਡੇ ਤੇ ਬੱਚੇ ਵੇਖੋ ਸਾਰੇ ਦਾੜ੍ਹੀਆਂ ਦੂੜੀਆਂ ਵੀ ਕੱਟੀ ਜਾਂਦੇ ਆ। ਮਤਲਬ ਵਾਹਿਗੁਰੂ ਕਿਰਪਾ ਕਰੇ, ਕੋਈ ਗੱਲ ਨਹੀਂ, ਮੋੜਾ ਪੈ ਜਾਣਾ, ਕਿਉਂਕਿ ਛੋਟੀ ਜਿਹੀ ਗੱਲ, ਵੀਡੀਓ ਲੰਮੀ ਹੋ ਚਲੀ, ਛੋਟੀ ਜਿਹੀ ਵੀ ਗੱਲ ਕਰਕੇ ਸਮਾਪਤੀ ਵੀ ਕਰਦਾ।
ਮੈਨੂੰ ਬੱਚਿਆਂ ਨੇ ਕਿਹਾ ਵੀ ਹੈਗਾ, ਵੇਖੋ ਬਾਹਰੋਂ ਮੈਨੂੰ ਬੱਚੇ ਕਹਿੰਦੇ ਵੀ ਉੱਥੇ ਤੁਸੀਂ ਜੋ ਦਿੱਲੀ ਚੱਲਦਾ ਨਾ ਕਿਸਾਨੀ ਸੰਘਰਸ਼, ਥੋੜ੍ਹਾ ਬਹੁਤਾ ਆਪਣਾ ਹਿੱਸਾ ਵੀ ਪਾ ਕੇ ਆਓ। ਕਿਉਂ? ਬੱਚੇ ਉਸ ਚੀਜ਼ ਨੂੰ ਵੇਖ ਵੇਖ ਕੇ ਪ੍ਰਭਾਵਿਤ ਹੋਏ ਆ ਵੀ ਸਾਡੇ ਜੋ ਵੱਡੇ ਵਡੇਰੇ ਗੁਰੂ ਸਾਹਿਬਾਨ ਹੋਏ, ਉਹਨਾਂ ਦੇ ਪ੍ਰਚਾਰ ਨੂੰ ਵੇਖ ਕੇ ਹੀ ਸਿੱਖ ਡਟੇ ਉੱਥੇ। ਸਾਡਾ ਮੁੱਢ ਬੜਾ ਵਾਹਿਗੁਰੂ ਨੇ ਤਕੜਾ ਬੰਨ੍ਹ ਦਿੱਤਾ, ਮੁੱਢ ਇਹਦਾ ਤਕੜਾ ਬੰਨ੍ਹਤਾ ਵੀ ਵੰਡ ਕੇ ਛਕਣਾ। ਵੇਖੋ ਕਿਸ ਤਰ੍ਹਾਂ ਉੱਥੇ ਬੱਚੇ ਰੋ ਰਹੇ ਆ ਭਈ ਇੱਥੋਂ ਸਿੱਖ ਚਲੇ ਚੱਲੇ ਆ ਤੇ ਸਾਡਾ ਤਾਂ ਸਭ ਕੁਝ ਲੁੱਟ, ਮਤਲਬ ਪਿਆਰ ਹੀ ਇੰਨਾ ਦੇ ਦਿੱਤਾ ਉਹਨਾਂ ਨੇ ਵੀ ਉਹ ਪੀੜ੍ਹੀਆਂ ਤੱਕ ਯਾਦ ਰੱਖਣਗੇ। ਸੋ ਇੰਨਾ ਹੀ ਅੱਜ ਦਾ ਇਹ ਤੁਹਾਡੇ ਨਾਲ ਵਿਚਾਰਾਂ ਦੀ ਸਾਂਝ ਪਾਉਣੀ ਸੀ। ਬਾਕੀ ਸਮੇਂ-ਸਮੇਂ ਜਿਉਂ-ਜਿਉਂ ਵਾਹਿਗੁਰੂ ਹੁਕਮ ਕਰਨਗੇ, ਪਰਮੇਸ਼ਰ ਦਾ ਹੁਕਮ ਹੋਏਗਾ ਨਾ, ਤੇ ਉਹ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਉੱਥੇ ਜਾ ਕੇ ਸੰਗਤਾਂ ਦੇ ਰੂਬਰੂ ਸੰਗਤਾਂ ਨੂੰ ਕਰਾਵਾਂਗੇ ਵੀ ਕਿਸ ਤਰ੍ਹਾਂ ਉਹ ਮਹਾਰਾਜ ਦਾ ਜੋ ਮਿਸ਼ਨ ਪ੍ਰਚਾਰ ਆ, ਉਹ ਉਸ ਚੀਜ਼ ਨੂੰ ਅਪਣਾਇਆ ਉਹਨਾਂ ਨੇ ਤਾਂ ਸੁੱਖ ਲੈ ਰਹੇ ਨੇ, ਨਹੀਂ ਤਾਂ ਇੱਥੇ ਸੁੱਖ ਨਹੀਂ ਜੇ ਹੈਗਾ। ਇੱਥੇ ਕਲੱਬਾਂ 'ਚੋਂ ਜੋ ਸੁੱਖ ਲੱਭਦੇ ਹੈ ਨਹੀਂ ਜੇ ਕਿਤੇ ਵੀ, ਖਾਲੀ ਪਏ ਜੇ, ਬੁਰਾ ਹਾਲ ਹੋਇਆ ਜੇ, ਤਲਾਕ ਹੋਈ ਜਾਂਦੇ ਆ। ਪਰ ਉਹ ਵੇਖੋ ਜਾ ਕੇ। ਸੋ ਵਾਹਿਗੁਰੂ ਕਿਰਪਾ ਕਰਨ, ਰਲ ਮਿਲ ਕੇ ਅਸੀਂ ਮਹਾਰਾਜ ਦੇ ਮਿਸ਼ਨ ਨੂੰ, ਜੋ ਉਹਨਾਂ ਨੇ ਗੁਰੂ ਨਾਨਕ ਸਾਹਿਬ ਦਾ ਮਿਸ਼ਨ ਹੈ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਾ ਮਿਸ਼ਨ ਹੈ ਨਾ, ਉਸ ਨੂੰ ਅਪਣਾ ਸਕੀਏ। ਔਰ ਅਪਣਾ ਰਹੇ ਨੇ, ਅਪਣਾ ਸਕਣਾ ਹੋਰ ਗੱਲ, ਅਪਣਾ ਰਹੇ ਨੇ, ਪਰ ਕਿਤੇ ਅਸੀਂ ਨਾ ਵਾਂਝੇ ਰਹਿ ਜਾਈਏ। ਅਸੀਂ ਉਸ ਮਿਸ਼ਨ ਦੇ ਵਿੱਚ, ਅਸੀਂ ਉਸ ਮਹਾਰਾਜ ਦੇ ਜੋ ਪਵਿੱਤਰ ਸਰੂਪ ਆ, ਜੋ ਮਹਾਰਾਜ ਨੇ ਸਾਨੂੰ ਉਮਰ ਦਿੱਤੀ, ਅਸੀਂ ਕਿਤੇ ਵਾਂਝੇ ਤੇ ਨਹੀਂ ਰਹਿ ਗਏ। ਸੋ ਇਹ ਵੇਖਣ ਵਾਲੀ ਗੱਲ ਆ। ਇੰਨੀਆਂ ਹੀ ਵਿਚਾਰਾਂ ਸਨ। ਸੋ ਆਉਣ ਵਾਲੇ ਸਮੇਂ ਦੇ ਵਿੱਚ ਜਿਉਂ-ਜਿਉਂ ਸਤਿਗੁਰ ਕਿਰਪਾ ਕਰਨਗੇ, ਜਿਵੇਂ ਜਿਵੇਂ ਹੁਕਮ ਤਿਵੇਂ ਤਿਵੇਂ ਕਾਰ ਵਾਲੀ ਗੱਲ, ਫਿਰ ਆਪਾਂ ਹੋਰ ਜੋ ਗੁਰਦੁਆਰੇ ਸਾਹਿਬਾਨ ਨੇ ਉੱਥੇ ਜਾ ਕੇ ਜਾਣ ਦੀ ਕੋਸ਼ਿਸ਼ ਕਰਾਂਗੇ, ਤੇ ਜੋ ਲੋਕ ਇੱਥੇ ਵਿਚਰਦੇ ਨੇ ਤੇ ਸੋ ਆਪ ਜੀ ਦੇ ਨਾਲ ਉਹਨਾਂ ਨੂੰ ਸਨਮੁਖ ਕਰਾਵਾਂਗੇ। ਇਹ ਬੋਲਦਿਆਂ ਹੋਇਆਂ ਕੋਈ ਵਾਧਾ ਘਾਟਾ ਹੋਇਆ ਮਾਫ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।